ਅੰਧ ਭਗਤ ਉਹ ਕਲੰਕ ਨੇ ਦੇਸ਼ ਲਈ ਕਿ ਜਿਨ੍ਹਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਜਿਹੜਾ ਵੀ ਇਹਨਾਂ ਦੇ ਮਾਫੀਆ ਦੇ ਖਿਲਾਫ, ਰਾਸ਼ਟਰ ਵਿਰੋਧੀ ਤਾਕਤਾਂ ਦੇ ਖਿਲਾਫ ਆਵਾਜ਼ ਚੱਕੂਗਾ, ਉਹਨਾਂ ਉੱਤੇ ਝੂਠੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਕਾਰਾਗਾਰ 'ਚ ਬੰਦ ਕਰ ਦਿੱਤਾ ਜਾਊਗਾ। ਇਹ ਗੰਦੀ ਰਾਜਨੀਤੀ ਕਰ ਰਹੇ ਆ। ਦੇਸ਼ ਦੀ ਜਨਤਾ ਹੁਣ ਸਮਝ ਗਈ ਆ। ਕੇਜਰੀਵਾਲ ਜੀ ਇੱਕ ਮਹਾਨ ਨੇਤਾ ਵਾ। ਕੁਝ ਇਹਨਾਂ ਕੋਲੋਂ ਨਾ ਤਾਂ ਬਰਾਮਦ ਹੋਇਆ, ਬਰਾਮਦ ਤਾਂ ਹੁੰਦਾ ਜੇ ਇਹਨਾਂ ਨੇ ਕੁਝ ਗਲਤ ਕੀਤਾ ਹੁੰਦਾ। ਇਸ ਲਈ ਇਹ ਬੀਜੇਪੀ ਡਰੀ ਪਈ ਆ ਸਿਰਫ ਕੇਜਰੀਵਾਲ ਤੋਂ। ਇਹਨਾਂ ਨੂੰ ਰਾਤ ਨੂੰ ਵੀ ਸੁਪਨੇ ਕੇਜਰੀਵਾਲ ਦੇ ਹੀ ਆਉਂਦੇ ਆ। ਆਮ ਆਦਮੀ ਪਾਰਟੀ ਦਾ ਡਰ ਇਹਨਾਂ 'ਚ ਇੰਨਾ ਵਾ ਕਿ ਹੁਣ ਸਮੁੱਚੀ ਜਿਹੜੀ ਉੱਥੇ ਬੀਜੇਪੀ ਦੀ ਜਿੰਨੀ ਵੀ ਕੈਬਨਿਟ ਮੰਤਰੀ ਆ ਵੱਡੇ ਵੱਡੇ, ਸਾਰੇ ਪੰਜਾਬ ਦੇ ਵਿੱਚ ਧੱਕੇ ਖਾ ਰਹੇ ਆ। ਪਰ ਪੰਜਾਬ ਜਨਤਾ ਨੇ ਇਹਨਾਂ ਨੂੰ ਮੂੰਹ ਤਾਂ ਲਗਾਉਣਾ ਨਹੀਂ ਹੈਗਾ। 4 ਤਰੀਕ ਨੂੰ ਇਹਨਾਂ ਨੂੰ ਪਤਾ ਲੱਗ ਜਾਣਾ ਵਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਕੀ ਔਕਾਤ ਆ। 13 ਚੋਂ ਇਹਨਾਂ ਨੂੰ ਸੀਟਾਂ ਕਿੰਨੀਆਂ ਆਉਣੀਆਂ? 0। ਇਹ ਔਨ ਰਿਕਾਰਡ ਮੈਂ ਕਹਿ ਰਿਹਾ ਵਾਂ, ਇਹਦੀ ਨੋਟ ਕਰ ਲਓ। ਜਿਹੜਾ ਇਹਨਾਂ ਦਾ ਬਿੱਟੂ ਐਮਪੀ ਆ, ਜਿਨ੍ਹਾਂ ਦੇ ਪੂਰੇ ਖਾਨਦਾਨ ਨੇ ਸਾਰੀ ਜੀਵਨ ਕਾਂਗਰਸ ਪਾਰਟੀ ਵਿੱਚ ਲਗਾਇਆ, ਕਾਂਗਰਸ ਪਾਰਟੀ ਨੇ ਕੀ ਨਹੀਂ ਇਹਨਾਂ ਨੂੰ ਦਿੱਤਾ, ਸੀਐਮ ਦੀਆਂ ਕੁਰਸੀਆਂ ਤੱਕ ਇਹਨਾਂ ਨੂੰ ਬਖਸ਼ੀ ਆ। ਤੇ ਸਾਡੇ ਜਿਹੜੇ ਦੇਸ਼ ਦੇ ਅਮਿਤ ਸ਼ਾਹ ਜੀ ਹੈਗੇ ਆ, ਕੇਂਦਰੀ ਗ੍ਰਹਿ ਮੰਤਰੀ, ਉਹਨਾਂ ਨੇ ਪਿੱਛੇ ਮੈਂ ਸਪੀਚ ਸੁਣਦਾ ਪਿਆ ਸੀ, ਉਹ ਕਹਿੰਦੇ ਜੀ ਬਿੱਟੂ ਦੇ ਮੇਰੇ ਨਾਲ 5 ਸਾਲ ਤੋਂ ਮੇਰੇ ਟੱਚ 'ਚ ਸੀਗਾ। ਇਹੋ ਜਿਹੇ ਗੱਦਾਰ ਜਿਹੜੇ ਪਾਰਟੀ ਨਹੀਂ ਹੋ ਸਕੇ, ਉਹ ਦੇਸ਼ ਦੀ ਜਨਤਾ ਦੇ ਕੀ ਹੋਣਗੇ?
ਓਏ ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ। ਉੱਥੇ ਕਿਹੜਾ ਦੁਨੀਆ ਨੀ ਵਸਦੀ ਆ ਜਿੱਥੇ ਹੈ ਨੀ ਤੂੰ ਮਿੱਤਰਾ। ਉੱਥੇ ਕਿਹੜਾ ਦੁਨੀਆ ਨੀ ਵਸਦੀ ਆ ਜਿੱਥੇ ਹੈ ਨੀ ਤੂੰ ਮਿੱਤਰਾ।
ਕਿਹੋ ਜਿਹਾ ਲਾਗਾ ਪੇਸ਼ ਪਿਆ, ਮੈਨੂੰ ਤਾਂ ਗੱਲ ਨਿੱਕੀ ਨੀ ਲੱਗਦੀ ਜਿੱਥੇ ਤੇਰਾ ਕਲੇਸ਼ ਪਿਆ।
ਪ੍ਰਧਾਨ ਜੀ, ਤੁਹਾਨੂੰ ਬਹੁਤ ਬਹੁਤ welcome ਕਹਿੰਦੇ ਆ ਜੀ ਅਸੀਂ ਆਪਣੇ ਚੈਨਲ ਤੇ। ਤੁਹਾਡੇ ਤੋਂ ਅੱਜ ਮਾਨਯੋਗ ਕੇਜਰੀਵਾਲ ਸਾਹਿਬ ਲੁਧਿਆਣਾ ਵਿਖੇ ਪ੍ਰਚਾਰ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾ ਰਹੇ ਨੇ, ਕੀ ਤੁਸੀਂ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਤੁਹਾਡਾ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਆਪਣਾ ਕੀਮਤੀ ਟਾਈਮ ਨਿਕਾਲ ਕੇ ਆਏ ਹੋ।
ਧੰਨਵਾਦ।
ਹਾਂਜੀ, ਅੱਜ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਜਿਹੜੇ ਸ਼੍ਰੀ ਕੇਜਰੀਵਾਲ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਤੇ ਹੋਰ ਵੀ ਸਮੁੱਚੀ ਲੀਡਰਸ਼ਿਪ ਪੰਜਾਬ ਵਿੱਚ ਆਈ ਹੋਈ ਆ ਆਪਣੇ ਚੁਣਾਵ ਪ੍ਰਚਾਰ ਲਈ, ਕਿਉਂਕਿ ਪਿਛਲੇ ਦਿਨਾਂ ਤੋਂ ਦੇਖਦੇ ਪਏ ਆ ਕਾਫੀ ਜਿਹੜੇ ਕਿ ਦੇਸ਼ ਦੀ ਜਨਤਾ ਨੂੰ ਝੂਠ ਬੋਲ ਕੇ ਗੁੰਮਰਾਹ ਕਰਕੇ ਸੱਤਾ ਦੀ ਕੁਰਸੀਆਂ ਤੇ ਬੈਠੇ ਆ, ਉਹਨਾਂ ਨੇ ਪੰਜਾਬ ਦੇ ਵਿੱਚ ਕਾਫੀ ਗੰਦ ਪਾਤਾ ਸੀ ਆ ਕੇ। ਇਸ ਲਈ ਕੇਜਰੀਵਾਲ ਜੀ ਅੱਜ ਉਹ ਗੰਦਗੀ ਦੀ ਸਫਾਈ ਕਰਨ ਲਈ ਪੰਜਾਬ 'ਚੋਂ ਆਏ ਹੋਏ ਆ ਤੇ ਹਰ ਇੱਕ ਪੰਜਾਬ ਵਾਸੀ ਉਹਨਾਂ ਦੇ ਨਾਲ ਆ, ਤਹਿ ਦਿਲੋਂ ਉਹਨਾਂ ਦੇ ਨਾਲ ਹਰ ਪੰਜਾਬੀ ਆ, ਕਿਉਂਕਿ ਉਹਨਾਂ ਨੂੰ ਪਤਾ ਇੱਕ ਕੇਜਰੀਵਾਲ ਜੀ ਐਸੀ ਸ਼ਖਸੀਅਤ ਆ ਜਿਹੜੇ ਐਜੂਕੇਸ਼ਨ ਉੱਤੇ, ਮੈਡੀਕਲ ਦੇ ਉੱਤੇ ਤੇ ਬੇਰੁਜ਼ਗਾਰੀ ਦੇ ਖਿਲਾਫ ਕੰਮ ਕਰ ਰਹੇ ਆ। ਉਹ ਕੋਈ ਧਰਮ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਰਹੇ ਕਿ ਜਿਸ ਤਰ੍ਹਾਂ ਨਰਿੰਦਰ ਮੋਦੀ ਜੀ, ਬੀਜੇਪੀ ਪਾਰਟੀ ਦੇਸ਼ ਦੀ ਜਨਤਾ ਨੂੰ ਧਰਮ ਦੇ ਨਾਮ ਤੇ ਡਰਾ ਕੇ ਉਧਰੋਂ ਪਾਕਿਸਤਾਨ ਆ ਗਿਆ, ਉਧਰੋਂ ਚਾਈਨਾ ਆ ਗਿਆ, ਮੁਸਲਮਾਨ ਆ ਗਏ, ਉਹ ਕੰਮ ਕਰਕੇ ਵੋਟ ਬੈਂਕ ਆਪਣਾ ਮਜ਼ਬੂਤ ਨਹੀਂ ਕਰ ਰਹੇ। ਸਿਰਫ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਦੇਸ਼ ਦੀ ਜਨਤਾ ਦੀ ਭਲਾਈ ਦੇ ਲਈ ਹੀ ਕੰਮ ਕਰ ਰਹੀ ਆ। ਇਸ ਲਈ ਸਾਰਾ ਦੇਸ਼, ਸਾਰੇ ਪੰਜਾਬ ਵਾਸੀ ਅੰਧ ਭਗਤਾਂ ਨੂੰ ਛੱਡ ਕੇ, ਕਿਉਂਕਿ ਅੰਧ ਭਗਤ ਉਹ ਕਲੰਕ ਨੇ ਦੇਸ਼ ਲਈ ਕਿ ਜਿਨ੍ਹਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਠੀਕ ਹੈ ਜੀ। ਤੇ ਅੱਜ ਕੇਜਰੀਵਾਲ ਜੀ ਆਪਣਾ ਪ੍ਰਚਾਰ ਕਰਨ ਪੰਜਾਬ ਆਏ ਆ। ਸਾਰੇ ਪੰਜਾਬ ਵਾਸੀ ਬਹੁਤ ਖੁਸ਼ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨੇ ਮਨ ਬਣਾ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਐਮਪੀ 13 ਦੇ 13 ਜਿਤਾਵਾਂਗੇ ਤੇ ਸਾਰਾ ਪੰਜਾਬ ਕੇਜਰੀਵਾਲ ਜੀ ਦੇ ਨਾਲ ਆ।
ਪ੍ਰਧਾਨ ਜੀ, ਸ਼ਰਾਬ ਘੁਟਾਲੇ ਦਾ ਬੜਾ ਵੱਡਾ ਇੱਕ ਦੋਸ਼ ਲੱਗ ਰਿਹਾ ਜੀ ਮਾਨਯੋਗ ਕੇਜਰੀਵਾਲ ਸਾਹਿਬ ਤੇ ਤੁਹਾਡੇ ਆਪਣੇ ਜਿਹੜੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੇ ਜੀ, ਕੀ ਤੁਸੀਂ ਵਿਚਾਰ ਦਿਓਗੇ ਜੀ?
ਦੇਖੋ ਜੀ, ਇਹ ਬੀਜੇਪੀ ਦੀ ਬਹੁਤ ਘਟੀਆ ਤੇ ਇੱਕ ਗੰਦੀ ਸੋਚ ਵਾਲੀ ਰਾਜਨੀਤੀ ਕਰ ਰਹੇ ਆ।
ਕਿ ਜਿਹੜੇ ਲੋਕ ਰਾਸ਼ਟਰ ਹਿੱਤ ਦੀ ਗੱਲ ਕਰਦੇ ਆ, ਸਮਾਜ ਦੇ ਉਥਾਨ ਦੀ ਗੱਲ ਕਰਦੇ ਆ, ਜਦੋਂ ਉਹਨਾਂ ਦੀ ਬਰਾਬਰੀ ਇਹਨਾਂ ਕੋਲੋਂ ਨਹੀਂ ਹੋ ਰਹੀ ਤੇ ਇਹਨਾਂ ਨੇ ਝੂਠੇ ਇਲਜ਼ਾਮ ਲਗਾ ਕੇ ਪਿੱਛੇ ਡਿਪਟੀ ਸੀਐਮ ਨੂੰ ਵੀ ਜੇਲ੍ਹ 'ਚ ਕੀਤਾ, ਸਾਡੇ ਮਾਨਯੋਗ ਸਾਡੇ ਐਮਪੀ ਸੰਜੇ ਜੀ ਨੂੰ ਵੀ ਜੇਲ੍ਹ 'ਚ ਭੇਜਿਆ ਸੀਗਾ ਤੇ ਸਾਡੇ ਕੇਜਰੀਵਾਲ ਜੀ ਨੂੰ ਵੀ। ਪਰ ਇਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਜਿਹੜੀ ਈਡੀ ਨੇ ਝੂਠੇ ਆਰੋਪ ਲਗਾ ਕੇ ਇਹਨਾਂ ਨੂੰ ਕਾਰਾਗਾਰ ਦੇ ਵਿੱਚ ਬਿਠਾਇਆ, ਇਹਨਾਂ ਦਾ ਕੀਮਤੀ ਸਮੇਂ ਬਰਬਾਦ ਕੀਤਾ ਤੇ ਇਹਨਾਂ ਕੋਲੋਂ 1 ਰੁਪਇਆ ਵੀ ਬਰਾਮਦ ਨਹੀਂ ਹੋ ਪਾਇਆ। ਮੈਂ ਈਡੀ ਨੂੰ ਇਹ ਪੁੱਛਦਾ ਵਾਂ ਕਿ ਦੱਸੋ ਵੀ ਜੇ ਤੁਸੀਂ ਇਹਨਾਂ ਕੇ ਲਈ ਕਿਹਾ ਕਿ ਵੀ ਇਹਨਾਂ ਨੇ ਘੁਟਾਲੇ ਕੀਤੇ, ਉਹ ਪੈਸਾ ਕਿੱਥੇ ਆ? ਇਸ ਲਈ ਮਾਨਯੋਗ ਅਦਾਲਤ ਨੇ ਸੰਜੇ ਜੀ ਨੂੰ ਜ਼ਮਾਨਤ ਤੇ ਬਾਹਰ ਭੇਜਿਆ ਹੋਇਆ ਵਾ।
ਅੱਗੇ ਹਾਂਜੀ
ਕੇਜਰੀਵਾਲ ਜੀ ਵੀ ਜ਼ਮਾਨਤ ਤੇ ਬਾਹਰ ਆ ਗਏ ਹੋਏ ਆ, ਤਦ ਹੀ ਬਾਹਰ ਆਏ ਆ ਨਾ, ਕੁਛ ਉਹ ਪੇਸ਼ ਤਾਂ ਕਰ ਨਹੀਂ ਸਕੇ, ਝੂਠੇ ਇਲਜ਼ਾਮ ਸੀਗੇ। ਇਸ ਲਈ ਹੁਣ ਬੀਜੇਪੀ ਨੂੰ ਲੋਕੀ ਸਮਝ ਗਏ ਆ, ਚਾਹੇ ਦੇਸ਼ ਦੇ ਸੰਤ ਹੋਣ, ਚਾਹੇ ਰਾਸ਼ਟਰ ਸੇਵਾ ਕਰਨ ਵਾਲੇ ਰਾਜਨੇਤਾ ਹੋਵੇ, ਜਿਹੜਾ ਵੀ ਇਹਨਾਂ ਦੇ ਮਾਫੀਆ ਦੇ ਖਿਲਾਫ, ਰਾਸ਼ਟਰ ਵਿਰੋਧੀ ਤਾਕਤਾਂ ਦੇ ਖਿਲਾਫ ਆਵਾਜ਼ ਚੱਕੂਗਾ, ਉਹਨਾਂ ਉੱਤੇ ਝੂਠੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਕਾਰਾਗਾਰ 'ਚ ਬੰਦ ਕਰ ਦਿੱਤਾ ਜਾਊਗਾ। ਇਹ ਗੰਦੀ ਰਾਜਨੀਤੀ ਕਰ ਰਹੇ ਆ। ਦੇਸ਼ ਦੀ ਜਨਤਾ ਹੁਣ ਸਮਝ ਗਈ ਆ। ਕੇਜਰੀਵਾਲ ਜੀ ਇੱਕ ਮਹਾਨ ਨੇਤਾ ਵਾ। ਕੁਛ ਇਹਨਾਂ ਕੋਲੋਂ ਨਾ ਤਾਂ ਬਰਾਮਦ ਹੋਇਆ, ਬਰਾਮਦ ਤਾਂ ਹੁੰਦਾ ਜੇ ਇਹਨਾਂ ਨੇ ਕੁਛ ਗਲਤ ਕੀਤਾ ਹੁੰਦਾ। ਇਸ ਲਈ ਇਹ ਬੀਜੇਪੀ ਡਰੀ ਪਈ ਆ ਸਿਰਫ ਕੇਜਰੀਵਾਲ ਕੋਲ। ਇਹਨਾਂ ਨੂੰ ਰਾਤ ਨੂੰ ਵੀ ਸੁਪਨੇ ਕੇਜਰੀਵਾਲ ਦੇ ਹੀ ਆਉਂਦੇ ਆ। ਆਮ ਆਦਮੀ ਪਾਰਟੀ ਦਾ ਡਰ ਇਹਨਾਂ 'ਚ ਇੰਨਾ ਵਾ ਕਿ ਹੁਣ ਸਮੁੱਚੀ ਜਿਹੜੀ ਉੱਥੇ ਬੀਜੇਪੀ ਦੀ ਜਿੰਨੀ ਵੀ ਕੈਬਨਿਟ ਮੰਤਰੀ ਆ ਵੱਡੇ ਵੱਡੇ, ਸਾਰੇ ਪੰਜਾਬ ਦੇ ਵਿੱਚ ਧੱਕੇ ਖਾ ਰਹੇ ਆ, ਪਰ ਪੰਜਾਬ ਜਨਤਾ ਨੇ ਇਹਨਾਂ ਨੂੰ ਮੂੰਹ ਤਾਂ ਲਗਾਉਣਾ ਨਹੀਂ ਹੈਗਾ। 4 ਤਰੀਕ ਨੂੰ ਇਹਨਾਂ ਨੂੰ ਪਤਾ ਲੱਗ ਜਾਣਾ ਵਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਕੀ ਔਕਾਤ ਆ। 13 ਚੋਂ ਇਹਨਾਂ ਨੂੰ ਸੀਟਾਂ ਕਿੰਨੀਆਂ ਆਉਣੀਆਂ? 0। ਇਹ ਔਨ ਰਿਕਾਰਡ ਮੈਂ ਕਹਿ ਰਿਹਾ ਵਾਂ, ਇਹਦੀ ਨੋਟ ਕਰ ਲਓ। ਜਿਹੜਾ ਇਹਨਾਂ ਦਾ ਬਿੱਟੂ ਐਮਪੀ ਆ, ਜਿਨ੍ਹਾਂ ਦੇ ਪੂਰੇ ਖਾਨਦਾਨ ਨੇ ਸਾਰੀ ਜੀਵਨ ਕਾਂਗਰਸ ਪਾਰਟੀ ਵਿੱਚ ਲਗਾਇਆ, ਕਾਂਗਰਸ ਪਾਰਟੀ ਨੇ ਕੀ ਨਹੀਂ ਇਹਨਾਂ ਨੂੰ ਦਿੱਤਾ, ਸੀਐਮ ਦੀਆਂ ਕੁਰਸੀਆਂ ਤੱਕ ਇਹਨਾਂ ਨੂੰ ਬਖਸ਼ੀਆਂ। ਤੇ ਸਾਡੇ ਜਿਹੜੇ ਦੇਸ਼ ਦੇ ਅਮਿਤ ਸ਼ਾਹ ਜੀ ਹੈਗੇ ਆ, ਕੇਂਦਰੀ ਗ੍ਰਹਿ ਮੰਤਰੀ, ਉਹਨਾਂ ਨੇ ਪਿੱਛੇ ਮੈਂ ਸਪੀਚ ਸੁਣਦਾ ਪਿਆ ਸੀ, ਉਹ ਕਹਿੰਦੇ ਜੀ ਬਿੱਟੂ ਦੇ ਮੇਰੇ ਨਾਲ 5 ਸਾਲ ਤੋਂ ਮੇਰੇ ਟੱਚ ਸੀਗਾ। ਇਹੋ ਜਿਹੇ ਗੱਦਾਰ ਜਿਹੜੇ ਪਾਰਟੀ ਨਹੀਂ ਹੋ ਸਕੇ, ਉਹ ਦੇਸ਼ ਦੀ ਜਨਤਾ ਦੇ ਕੀ ਹੋਣਗੇ?
ਪ੍ਰਧਾਨ ਜੀ, ਆਪਣੇ ਕਾਂਗਰਸ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਨੇ ਜੀ ਰਾਜਾ ਵੜਿੰਗ, ਉਹਨਾਂ ਦੇ ਬਹੁਤ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ ਜੀ, ਉਹਨਾਂ ਉੱਪਰ ਲਿਖਿਆ ਹੋਇਆ ਹੈ ਵੀ ਅਸੀਂ ਫੋਨ ਵੀ ਚੁੱਕਾਂਗੇ ਤੇ ਪਬਲਿਕ ਦੇ ਕੰਮ ਵੀ ਕਰਾਵਾਂਗੇ। ਤੁਸੀਂ ਕੀ ਵਿਚਾਰਦੇ ਹੋਗੇ?
ਮੈਂ ਤਾਂ ਜੀ ਇਹ ਕਹੂੰਗਾ ਵੀ ਤੁਸੀਂ ਪਬਲਿਕ ਨੂੰ ਕਦ ਤੱਕ ਗੁੰਮਰਾਹ ਕਰਦੇ ਰਹੋਗੇ, ਕਦ ਤੱਕ ਬੇਵਕੂਫ ਬਣਾਉਂਦੇ ਰਹੋਗੇ? ਅੱਜ ਇਹ ਗੱਲ ਕਹਿਣ ਦੀ ਕੀ ਲੋੜ ਪੈ ਗਈ ਹੈ ਕਿ ਅਸੀਂ ਫੋਨ ਵੀ ਚੱਕਾਂਗੇ ਤੇ ਕੰਮ ਵੀ ਕਰਾਵਾਂਗੇ? ਕਿ ਪਹਿਲਾਂ ਤੁਸੀਂ ਫੋਨ ਨਹੀਂ ਚੱਕ ਰਹੇ ਸੀਗੇ? ਪਹਿਲਾਂ ਲੋਕਾਂ ਦੇ ਕੰਮ ਨਹੀਂ ਕਰਾਉਂਦੇ ਸੀਗੇ? ਜੇ ਇਹ ਨਿਸ਼ਾਨਾ ਬਿੱਟੂ ਵੱਲ ਵਾ ਕਿ ਜਦੋਂ ਬਿੱਟੂ ਤੁਸੀਂ ਪੰਜਾਬ ਦੇ ਪ੍ਰਧਾਨ ਸੀਗੇ ਤੇ ਬਿੱਟੂ ਐਮਪੀ ਸੀਗਾ ਲੁਧਿਆਣੇ ਦਾ, ਤੁਸੀਂ ਉਦੋਂ ਕੀ ਤੁਹਾਨੂੰ ਨਹੀਂ ਪਤਾ ਸੀਗਾ ਬਈ ਫੋਨ ਨਹੀਂ ਚੱਕੇ ਜਾ ਰਹੇ, ਲੋਕਾਂ ਦੇ ਕੰਮ ਨਹੀਂ ਹੋ ਰਹੇ? ਸੱਚ ਕਿਹਾ ਰਾਜਾ ਵੜਿੰਗ ਜੀ ਨੇ ਕਿ ਉਸ ਟਾਈਮ ਵੀ ਬਿੱਟੂ ਨੇ ਐਮਪੀ ਹੁੰਦੇ ਹੋਏ ਵੀ ਲੋਕਾਂ ਦੇ ਕੰਮ ਨਹੀਂ ਕੀਤੇ।
ਹੁਣ ਪਾਰਟੀ ਬਦਲਣ ਤੋਂ ਬਾਅਦ ਕੀ ਉਹ ਲੋਕਾਂ ਦੇ ਕੰਮ ਕਰੂਗਾ? ਮੈਨੂੰ ਨਹੀਂ ਲੱਗਦਾ। ਜਿਹੜਾ ਬੰਦਾ ਆਪਣੀ ਪਾਰਟੀ ਦੇ ਪ੍ਰਤੀ ਵਫਾਦਾਰ ਨਹੀਂ, ਜਿਨ੍ਹਾਂ ਨੇ ਸੀਐਮ ਦੀ ਕੁਰਸੀਆਂ ਦਿੱਤੀਆਂ, ਜਿਸ ਪਾਰਟੀ ਨੇ ਐਮਪੀ ਬਣਾਇਆ, ਜਿਸ ਪਾਰਟੀ ਨੇ, ਜੇ ਆਪਾਂ ਉਸ ਪਾਰਟੀ ਨਾਲ ਵੀ ਧੋਖਾ ਕਰ ਸਕਦੇ ਹਾਂ ਤੇ ਲੁਧਿਆਣੇ ਦੀ ਆਵਾਮ, ਆਮ ਜਨਤਾ ਦੇ ਨਾਲ ਆਪਾਂ ਵਫਾਦਾਰੀ ਕਰਾਂਗੇ? ਇਹ ਤਾਂ ਲੋਕਾਂ ਨੂੰ ਆਪਣੇ ਦਿਮਾਗ ਨਾਲ ਖੁਦ ਸੋਚਣਾ ਚਾਹੀਦਾ ਵਾ।
ਪ੍ਰਧਾਨ ਜੀ, ਰਵਨੀਤ ਬਿੱਟੂ ਕਾਂਗਰਸ ਨੂੰ ਅਲਵਿਦਾ ਕਹਿ ਕੇ ਬੀਜੇਪੀ 'ਚ ਸ਼ਾਮਲ ਹੋਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਸ ਪੁਆਇੰਟ ਦੇ ਉੱਪਰ?
ਦੇਖੋ, ਰਵਨੀਤ ਬਿੱਟੂ ਨੂੰ ਕਾਂਗਰਸ ਪਾਰਟੀ ਨੇ ਇਹਨਾਂ ਦੇ ਦਾਦਾ ਜੀ ਨੂੰ ਸੀਐਮ ਦੀ ਕੁਰਸੀਆਂ ਤੇ ਬਿਠਾਇਆ, ਇਹਨਾਂ ਨੂੰ ਦੋ ਵਾਰ ਐਮਪੀ ਬਣਾਇਆ ਕਾਂਗਰਸ ਪਾਰਟੀ ਨੇ ਤੇ ਲੁਧਿਆਣਾ ਦੀ ਜਨਤਾ ਨੇ, ਜਿੰਨੇ ਵੀ ਕਾਂਗਰਸੀ ਸੀਗੇ, ਠੀਕ ਹੈ ਜੀ। ਤੇ ਵੀ ਇਹ ਹੁਣ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਚੱਲ ਗਏ। ਮੈਂ ਬੜਾ ਹੈਰਾਨ ਆ ਕਿ ਬੀਜੇਪੀ ਕੋਲ ਕੋਈ ਇੱਦਾਂ ਦੇ ਮਿਹਨਤੀ ਕਾਰਿਆਕਰਤਾ ਨਹੀਂ ਸੀਗੇ? ਐਡੇ ਐਡੇ ਦਿੱਗਜ ਲੋਕ ਲੁਧਿਆਣੇ ਦੇ, ਜਿਹੜੇ ਕਿ ਬੀਜੇਪੀ ਦੀ ਮੈਂ ਕਿੰਨੇ ਸਾਲਾਂ ਤੋਂ ਦੇਖਦਾ ਪਿਆ ਵਾਂ ਕਿ ਸੇਵਾ ਪਾਰਟੀ ਦੀ ਕਰਦੇ ਪਏ ਆ। ਪਾਰਟੀ ਨੇ ਬਿੱਟੂ ਜਿਹੜਾ ਉਸ ਕਾਂਗਰਸ ਪਾਰਟੀ ਦਾ ਨਹੀਂ ਹੋਇਆ, ਜਿਸ ਪਾਰਟੀ ਨੇ ਇਹਨਾਂ ਨੂੰ ਸਭ ਕੁਝ ਦਿੱਤਾ, ਕੀ ਇਹ ਇਹੋ ਜਿਹੇ ਜਿਹੜੇ ਨੇਤਾ ਵਾ ਆਮ ਜਨਤਾ ਦੇ, ਲੁਧਿਆਣਾ ਜਨਤਾ ਦੇ ਹੋਣਗੇ? ਉਹ ਔਨ ਰਿਕਾਰਡ ਮੈਂ ਕਹਿ ਰਿਹਾ ਜੀ, ਬੀਜੇਪੀ ਦੀ ਪੂਰੇ ਪੰਜਾਬ ਦੇ ਵਿੱਚ 13 ਦੀ 13 ਸੀਟਾਂ ਤੋਂ ਜ਼ੀਰੋ ਹੋਣੀ ਹੈ ਤੇ ਲੁਧਿਆਣੇ ਸੀਟ ਬੜੇ ਭਾਰੀ ਬਹੁਮਤ ਨਾਲ ਰਵਨੀਤ ਸਿੰਘ ਬਿੱਟੂ ਹਾਰ ਰਿਹਾ ਵਾ। ਹਾਂ, ਜੇ ਇਹ ਕਾਂਗਰਸ ਪਾਰਟੀ ਵਿੱਚ ਹੁੰਦਾ ਤੇ ਮਾਇਨੇ ਕੁਛ ਅਲੱਗ ਹੋਣੇ ਸੀਗੇ, ਪਰ ਅਮਿਤ ਸ਼ਾਹ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ, ਮੈਂ ਉਸ ਟੀਵੀ ਚੈਨਲ ਦੇਖ ਰਿਹਾ ਸੀਗਾ ਕਿ ਉਹਨਾਂ ਕਿਹਾ ਕਿ ਵੀ ਬਿੱਟੂ ਦਾ ਪਿਛਲੇ 5 ਸਾਲਾਂ ਤੋਂ ਮੇਰੇ ਟੱਚ ਵਿੱਚ ਸੀਗਾ। ਜਿਹੜੇ ਪਾਰਟੀ ਨਾਲ ਗੱਦਾਰੀ ਕਰ ਸਕਦੇ ਆ, ਜਿਹੜੇ ਵੋਟਰਸ ਨੇ ਇਹਨਾਂ ਨੂੰ ਐਮਪੀ ਬਣਾਇਆ ਉਹਨਾਂ ਨਾਲ ਗੱਦਾਰੀ ਕਰ ਸਕਦੇ ਆ, ਪਾਲਾ ਪਲਟ ਕੇ ਦੂਜੀ ਪਾਰਟੀ ਤੋਂ ਵਿਰੋਧੀ ਪਾਰਟੀ ਦੇ ਝੋਲੀ 'ਚ ਜਾ ਕੇ, ਗੋਦੀ ਜਾ ਕੇ ਬੈਠ ਸਕਦੇ ਆ, ਕੀ ਉਹ ਲੁਧਿਆਣਾ ਦੀ ਜਨਤਾ ਲਈ ਕੁਛ ਕਰੂਗਾ? ਕੀ ਉਹਨਾਂ ਪ੍ਰਤੀ ਵਫਾਦਾਰ ਹੋਊਗਾ? ਕਿ ਲੁਧਿਆਣਾ ਜਨਤਾ ਐਡੀ ਮੂਰਖ ਆ? ਫਿਰ ਇਸ ਤਰ੍ਹਾਂ ਦੇ ਜਿਹੜੇ ਬੰਦੇ ਦਲ ਬਦਲੂ ਆ, ਪਾਰਟੀ ਨਾਲ ਗੱਦਾਰੀ ਕਰਕੇ ਜਿਸ ਪਾਰਟੀ ਨੇ ਸਭ ਕੁਝ ਦਿੱਤਾ ਹੋਵੇ ਉਹਨਾਂ ਦੇ ਵਫਾਦਾਰ ਨਹੀਂ ਹੋਏ, ਇਹੋ ਜਿਹੇ ਲੋਕ ਲੁਧਿਆਣੇ ਦੀ ਆਮ ਜਨਤਾ ਦੇ ਕੀ ਵਫਾਦਾਰ ਹੋਣਗੇ? ਇਸ ਲਈ ਬਿੱਟੂ ਭਾਰੀ ਬਹੁਮਤ ਨਾਲ ਹਾਰ ਦੇ ਵੱਲ ਜਾ ਰਿਹਾ ਵਾ।
ਇੱਕ ਤੁਹਾਨੂੰ ਸ਼ਾਇਦ ਯਾਦ ਹੋਏਗਾ ਜੀ, ਵੀਡੀਓ ਬਹੁਤ ਵਾਇਰਲ ਹੋਈ ਸੀ, ਅੱਜ ਖੂਬ ਮਜ਼ਾਕ ਦਾ ਚਰਚਾ ਬਣ ਰਹੀ ਹੈ ਜੀ, ਜਿਹਦੇ ਵਿੱਚ ਬਿੱਟੂ ਜੀ ਕਹਿ ਰਹੇ ਨੇ ਵੀ ਮੈਂ ਜੁੱਤੀ ਨਹੀਂ ਮਾਰੂੰਗਾ ਬੀਜੇਪੀ ਵਾਲਿਆਂ ਦੇ ਨਾਲ, ਮੈਂ ਕਿਉਂ ਬੈਠੂੰਗਾ।
ਚਲੋ ਹੁਣ ਬਹਿ ਗਏ ਨਾ ਗੋਦੀ ਵਿੱਚ ਉਹਨਾਂ ਦੀ ਜਾ ਕੇ, ਤੇ ਜਨਤਾ ਸਭ ਦੇਖ ਰਹੀ ਆ। ਨਾ ਤਾਂ ਕਾਂਗਰਸ ਜਿੰਨੇ ਵੀ ਕਾਰਿਆਕਰਤਾ ਸੀਗੇ ਇਹਨਾਂ ਦੇ, ਜਾਂ ਜਿੰਨੇ ਵੀ ਕਾਂਗਰਸ ਦੇ ਵੋਟਰ ਸੀਗੇ, ਜਾਂ ਜਿਹੜੇ ਬੀਜੇਪੀ ਵਾਲਿਆਂ ਨੇ ਇੰਨੀ ਮਿਹਨਤ ਕੀਤੀ ਆਪਣੀ ਪਾਰਟੀ ਲਈ, ਐਡੇ ਐਡੇ ਦਿੱਗਜ ਲੋਕ ਲੁਧਿਆਣੇ ਦੇ ਬੀਜੇਪੀ ਦੇ, ਸੱਚੇ ਸੁੱਚੇ ਕਈ ਲੋਕ ਬੀਜੇਪੀ 'ਚ ਵੀ ਹੈਗੇ, ਹਰ ਪਾਰਟੀ 'ਚ ਹੁੰਦੇ ਚੰਗੇ ਤੇ ਮਾੜੇ ਲੋਕ। ਬੀਜੇਪੀ ਨੇ ਦਰਕਿਨਾਰ ਕਰਕੇ ਉਹ ਲੋਕਾਂ ਨੂੰ ਟਿਕਟ ਨਹੀਂ ਦਿੱਤੀ, ਦੂਜੀ ਪਾਰਟੀ 'ਚੋਂ ਆਏ ਬੰਦੇ ਨੂੰ ਟਿਕਟ ਦੇ ਕੇ ਬਾਕੀ ਸਾਰੇ ਹੀ ਬੀਜੇਪੀ ਪਾਰਟੀ ਵਾਲਿਆਂ ਨੂੰ ਕਹਿਤਾ ਕਿ ਜਿਹੜੇ ਖਾਨਦਾਨ ਸਾਰੀ ਜ਼ਿੰਦਗੀ ਬੀਜੇਪੀ ਨੂੰ ਨਿੰਦਦੇ ਰਹੇ, ਗਾਲਾਂ ਕੱਢਦੇ ਰਹੇ, ਬੁਰਾ ਉਹਨਾਂ ਲਈ ਬੋਲਦੇ ਰਹੇ, ਭਾਈ ਹੁਣ ਇਹਨਾਂ ਲਈ ਝੰਡੇ ਚੱਕ ਕੇ ਵੋਟ ਮੰਗੋ। ਉਹ ਕਿੱਡੀ ਬੇਇੱਜ਼ਤੀ ਆ ਕਾਰਿਆਕਰਤਾਵਾਂ ਦੀ ਕਿ ਅੱਜ ਉਹ ਲੋਕਾਂ ਦੇ ਘਰ ਜਾ ਕੇ ਕਹੂਗੇ ਜੀ ਬਿੱਟੂ ਨੂੰ ਵੋਟ ਦੇ ਦਿਓ। ਓਏ ਹੋਏ ਹੋਏ, ਐਡੀ ਵੱਡੀ ਲਾਹਨਤ ਦੀ ਜ਼ਿੰਦਗੀ ਤੋਂ ਚੰਗਾ ਬੰਦਾ ਨਾ ਸੰਨਿਆਸ ਹੀ ਲੈ ਲੇ ਪਾਰਟੀ ਤੋਂ। ਇਹ ਬਹੁਤ ਮਾੜਾ ਕੀਤਾ ਬੀਜੇਪੀ ਨੇ ਕਿ ਜਿਹੜੇ ਲੁਧਿਆਣੇ ਦੇ ਐਡੇ ਦਿੱਗਜ ਅੱਛੇ ਲੋਕਾਂ ਨੂੰ ਵੀ ਦਰਕਿਨਾਰ ਕਰਕੇ ਬਿੱਟੂ ਦੇ ਮਗਰ ਲਗਾਤਾ, ਝੰਡੇ ਚੱਕ ਕੇ ਨਾਲ ਜਿੰਦਾਬਾਦ ਜਿੰਦਾਬਾਦ, ਬਿੱਟੂ ਜੀ ਜਿੰਦਾਬਾਦ। ਉਹ ਵਾਹ ਵੀ ਵਾਹ, ਕਿੰਨੀ ਗੰਦੀ ਰਾਜਨੀਤੀ ਹੋ ਗਈ ਇਸ ਦੇਸ਼ ਦੀ। ਮੈਂ ਜੀ ਕੁਛ ਵੀ ਨਹੀਂ ਬੋਲ ਸਕਦਾ, ਮੈਨੂੰ ਤਾਂ ਖੁਦ ਕਹਿੰਦੇ ਵੀ ਸ਼ਰਮ ਆ ਰਹੀ ਆ ਕਿ ਮੈਂ ਬੋਲਾਂ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੇ ਦਿੱਗਜ ਚਿਹਰੇ ਹੋਰ ਵੀ ਸੀਗੇ ਜੀ ਭਾਜਪਾ ਬੀਜੇਪੀ ਪਾਰਟੀ ਦੇ, ਲੇਕਿਨ ਰਵਨੀਤ ਬਿੱਟੂ ਜੀ ਨੂੰ ਇੱਥੇ ਉਮੀਦਵਾਰ ਬਣਾਇਆ ਗਿਆ। ਤੁਹਾਨੂੰ ਲੱਗਦਾ ਵੀ ਜਿਹੜੀ ਲੀਡਰਸ਼ਿਪ ਹੈ ਜੀ ਲੁਧਿਆਣੇ ਦੀ ਸਥਾਨਕ ਲੀਡਰਸ਼ਿਪ ਵੀ ਉਹਦੇ ਵੱਲੋਂ ਭਰਵਾਂ ਜਿਹੜਾ ਸਹਿਯੋਗ ਮਿਲੇਗਾ ਜੀ ਉਮੀਦਵਾਰ ਬਿੱਟੂ ਨੂੰ ਜੀ?
ਪੱਤਰਕਾਰ ਸਾਹਿਬ, ਇੱਕ ਮਜ਼ਾਕ, ਮੈਨੂੰ ਇਹ ਚੁਣਾਵ ਨਹੀਂ ਲੱਗਦਾ, ਮੈਨੂੰ ਤਾਂ ਮਜ਼ਾਕ ਲੱਗ ਰਿਹਾ ਵਾ। ਜਿਹੜਾ ਬੰਦਾ ਜਿਹਦਾ ਦਾਦਾ ਜੀ ਸਾਰਾ ਜੀਵਨ ਬੀਜੇਪੀ ਨੂੰ ਨਿੰਦਦੇ ਰਹੇ, ਬਿੱਟੂ ਜੀ ਨੇ ਜਦ ਦੇ ਐਮਪੀ ਬਣੇ ਆ ਤਦ ਦੇ ਬੀਜੇਪੀ ਨੂੰ ਨਿੰਦ ਰਹੇ ਆ, ਉਹਨਾਂ ਦੀਆਂ ਬੁਰਾਈਆਂ ਉਜਾਗਰ ਸਮਾਜ 'ਚ ਕਰ ਰਹੇ ਆ, ਕਿ ਜਿੰਨੇ ਵੀ ਲੁਧਿਆਣੇ ਦੇ ਦਿੱਗਜ ਬੀਜੇਪੀ ਦੇ ਆਦਰਨੀਯ ਨੇਤਾਗਣ ਹੈਗੇ ਆ, ਉਹਨਾਂ ਨੂੰ ਮਾੜਾ ਸ਼ਬਦਾਵਲੀ ਉਹਨਾਂ ਲਈ ਬੋਲਦੇ ਰਹੇ ਆ। ਅੱਜ ਕਿਸ ਮੂੰਹ ਨਾਲ ਉਹ ਲੋਕ ਲੋਕਾਂ ਕੋਲ ਜਾਊ ਕੇ ਕਹਿਣਗੇ ਕਿ ਵੀ ਬਿੱਟੂ ਨੂੰ ਤੁਸੀਂ ਵੋਟ ਦੇਵੋ, ਤੇ ਬਿੱਟੂ ਜੀ ਵੀ ਕਿਸ ਮੂੰਹ ਨਾਲ ਲੋਕਾਂ ਕੋਲੋਂ ਬੀਜੇਪੀ ਲਈ ਵੋਟ ਮੰਗਣਗੇ? ਇਹ ਚੁਣਾਵ ਨਹੀਂ, ਇਹ ਤਾਂ ਇੱਕ ਮਜ਼ਾਕ ਬਣ ਕੇ ਰਹਿ ਗਿਆ ਵਾ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਲੁਧਿਆਣਾ ਦੀ ਸਮਝਦਾਰ ਜਨਤਾ ਬਿੱਟੂ ਨੂੰ ਵੋਟ ਦਊਗੀ ਜਾਂ ਬੀਜੇਪੀ ਦੇ ਜਿਹੜੇ ਦਿੱਗਜ ਨੇਤਾ ਨੇ, ਮਿਹਨਤੀ ਵਰਕਰ ਆ, ਕਿ ਬਿੱਟੂ ਲਈ ਲੋਕਾਂ ਦੇ ਘਰ ਜਾ ਕੇ ਕਿਸ ਮੂੰਹ ਨਾਲ ਵੋਟ ਮੰਗਣਗੇ ਕਿ ਵੀ ਬਿੱਟੂ ਨੂੰ ਵੋਟ ਦਿਓ। ਤੇ ਲੋਕ ਵੀ ਤੁਹਾਨੂੰ ਲੱਗਦਾ ਕਿ ਬਿੱਟੂ ਜਿਹੜਾ ਕਿ ਅੱਜ ਮੋਦੀ ਦੀ ਗੋਦੀ ਜਾ ਕੇ ਬਹਿ ਗਿਆ, ਕਿ ਉਹ ਚਾਹੂਗੀ ਲੁਧਿਆਣੇ ਜਨਤਾ ਕਿ ਫਿਰ ਤੋਂ ਇਹ ਲੁਧਿਆਣੇ ਦਾ ਐਮਪੀ ਬਣੇ? ਇਸ ਲਈ ਬਿੱਟੂ ਜੀ ਦੀ ਹਾਰ ਤਾਂ ਨਿਸ਼ਚਿਤ ਆ ਜੀ।
ਪ੍ਰਧਾਨ ਜੀ, ਬਿੱਟੂ ਜੀ ਨੇ ਇੱਕ ਬਿਆਨ ਵੀ ਦਿੱਤਾ ਹੈ ਜੀ ਜਿਹਦੇ 'ਚ ਕਿਸਾਨਾਂ ਨੂੰ ਢਾਈ ਟੋਟਰੂ ਦੱਸਿਆ ਹੈ ਜੀ, ਤੇ ਬਾਅਦ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਅਸੀਂ ਕੋਈ ਹੱਲ ਵਗੈਰਾ ਕੁਛ ਇਸ ਤਰ੍ਹਾਂ ਦੀ ਗੱਲਬਾਤ ਕਹੀ ਹੈ ਜੀ।
ਦੇਖੋ ਜੀ, ਬੀਜੇਪੀ ਦੇ ਵਿੱਚ ਇੱਕ ਤੋਂ ਇੱਕ ਮਹਾਨ ਨੇਤਾ ਹੈਗੇ ਆ ਕਿ ਜਿਹੜੇ ਸਿੱਧੇ ਹੀ ਗੁੰਡਾਗਰਦੀ ਤੋਂ ਉਤਰ ਜਾਂਦੇ ਆ।
ਪਿਛਲੇ ਥੋੜ੍ਹੀ ਦੇਰ ਪਹਿਲਾਂ ਹੰਸਰਾਜ ਹੰਸ ਜੀ ਰਾਜ ਜੀ ਨੇ ਵੀ ਕਿਸਾਨਾਂ ਦੇ ਲਈ ਇਸ ਤਰ੍ਹਾਂ ਹੀ ਕਿਹਾ, ਸ਼ਬਦਾਵਲੀ ਬੋਲੀ ਸੀ ਜਿਹੜੀ ਕਿ ਬਹੁਤ ਹੀ ਨਿੰਦਣੀਯੋਗ ਆ। ਪਰ ਇਹ ਜਿਹੜੇ ਇਹਨਾਂ ਦੇ ਮੇਨ ਇਹਨਾਂ ਦੇ ਆਕਾ ਵਾ ਮੋਦੀ, ਨਰਿੰਦਰ ਮੋਦੀ ਜੀ, ਠੀਕ ਆ, ਉਹਨਾਂ ਨੇ ਵੀ ਦੇਖੋ ਵੀ ਈਡੀ ਦੇ ਦੁਆਰਾ ਆਮ ਆਦਮੀ ਪਾਰਟੀ ਦੇ ਜਿਹੜੇ ਮਹਾਨ ਨੇਤਾ ਨੇ ਸਾਡੇ ਦੇਸ਼ ਦੇ ਸ਼੍ਰੀ ਮਾਨਨੀਯ ਮਾਨਯੋਗ ਕੇਜਰੀਵਾਲ ਜੀ ਉੱਤੇ ਵੀ ਝੂਠੇ ਆਰੋਪ ਲਵਾ ਕੇ ਉਹਨਾਂ ਨੂੰ ਵੀ ਜੇਲ੍ਹ 'ਚ ਭਿਜਵਾ।
ਪ੍ਰਧਾਨ ਜੀ, ਰਵਨੀਤ ਬਿੱਟੂ ਜੀ ਨੇ ਕਿਸਾਨਾਂ ਬਾਰੇ ਵੀ ਇੱਕ ਸਟੇਟਮੈਂਟ ਦਿੱਤੀ ਹੈ ਜੀ, ਉਹਦਾ ਬਹੁਤ ਵਿਰੋਧ ਹੋ ਰਿਹਾ ਜੀ, ਜਿਹਦੇ 'ਚ ਢਾਈ ਟੋਟਰੂ ਦੱਸਿਆ ਗਿਆ ਜੀ ਇਹਨਾਂ ਦਾ, ਵੋਟਾਂ ਤੋਂ ਬਾਅਦ ਅਸੀਂ ਹੱਲ ਕਰਾਂਗੇ, ਕੁਝ ਇਸ ਤਰ੍ਹਾਂ ਦੀ ਵੀ ਵਰਡਿੰਗ ਕਹੀ ਗਈ ਹੈ ਜੀ।
ਦੇਖੋ ਜੀ, ਇਕੱਲੇ ਰਵਨੀਤ ਬਿੱਟੂ ਜੀ ਨੇ ਨਹੀਂ ਕਿਹਾ, ਪਿਛਲੇ ਟਾਈਮ ਹੰਸਰਾਜ ਹੰਸ ਜੀ ਨੇ ਵੀ ਬਹੁਤ ਇੱਕ ਮਾੜੀ ਸ਼ਬਦਾਵਲੀ ਬੋਲੀ ਸੀਗੀ ਪੰਜਾਬ ਦੇ ਦੇਸ਼ ਦੇ ਕਿਸਾਨਾਂ ਦੇ ਪ੍ਰਤੀ। ਅਤੇ ਇਹ ਤਾਂ ਤਾਨਾਸ਼ਾਹ ਸਰਕਾਰ ਆ, ਇਹ ਤਾਂ ਗੁੰਡਾਗਰਦੀ ਕਰਨ ਵਾਲੇ ਲੋਕ ਆ। ਜਿਹੜੇ ਕਿਸਾਨ ਅੰਦੋਲਨ 'ਚ ਸੀਗੇ, ਕੇਂਦਰੀ ਮੰਤਰੀ ਦੇ ਮੁੰਡੇ ਨੇ ਗੱਡੀ ਚੜ੍ਹਾਤੀ ਸੀਗੀ, ਪੰਜ ਛੇ ਕਿਸਾਨਾਂ ਨੂੰ ਆਪਣੀ ਗੱਡੀ ਥੱਲੇ ਦੇ ਕੇ ਮਾਰਤਾ ਸੀਗਾ। ਇਹ ਤਾਨਾਸ਼ਾਹ ਗੁੰਡੇ ਲੋਕ ਆ, ਇਹ ਹੁਣ ਡਰੇ ਪਏ ਆ, ਘਬਰਾਏ ਪਏ ਆ, ਹੁਣ ਇਹ ਗੁੰਡਾਗਰਦੀ ਦੇ ਉਤਰ ਪਏ ਆ, ਧਮਕੀਆਂ ਦੇ ਰਹੇ ਆ। ਇਹ ਹੁੰਦਾ ਵਾ ਥ੍ਰੈਟ ਦੇਣਾ ਬਈ ਜੇ ਸਾਡੇ ਖਿਲਾਫ ਬੋਲੂਗੇ ਅਸੀਂ ਜਿੱਤ ਜਾਵਾਂਗੇ। ਕੀ ਦੇਸ਼ ਸੰਵਿਧਾਨ ਜਾਂ ਕਾਨੂੰਨ ਨਾਲ ਚੱਲੂਗਾ ਜਾਂ ਜਿਹੜਾ ਐਮਪੀ ਬਣ ਜਾਊਗਾ ਜਾਂ ਐਮਐਲਏ ਬਣ ਜਾਊਗਾ ਕਿ ਆਮ ਜਨਤਾ ਉੱਤੇ ਇਹਦਾ ਅੱਤਿਆਚਾਰ? ਇਹ ਲੋਕ ਖੁਦ ਦੱਸਦੇ ਪਏ ਆ ਕਿ ਜਦੋਂ ਅਸੀਂ ਸੱਤਾ ਦੀ ਕੁਰਸੀ ਤੇ ਬੈਠਦੇ ਆ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਆਪਣੀ ਉਂਗਲੀਆਂ ਤੇ ਨਚਾਉਂਦੇ ਆ। ਇਹ ਤਾਂ ਸੰਵਿਧਾਨ ਦਾ ਮਜ਼ਾਕ ਬਣਾਉਣ ਵਾਲੇ ਲੋਕ ਆ। ਮੈਨੂੰ ਤਾਂ ਲੱਗਦਾ ਕਿ 2024 ਦੇ ਵਿੱਚ ਜੇ ਬੀਜੇਪੀ ਨਰਿੰਦਰ ਮੋਦੀ ਸਰਕਾਰ ਕੇਂਦਰ ਸੱਤਾ 'ਚ ਆ ਗਈ, ਇਹਨਾਂ ਨੇ ਨਾ ਸੰਵਿਧਾਨ ਹੀ ਬਦਲ ਦੇਣਾ ਵਾ। ਇਹੋ ਜਿਹੇ ਲੋਕਾਂ ਨੂੰ ਮੈਂ ਜਨਤਾ ਦੇ ਅੱਗੇ ਅਪੀਲ ਕਰਦਾ ਵਾਂ, ਜਿਹੜੇ ਇਹੋ ਜਿਹੇ ਲੋਕ ਗੁੰਡਾ ਮਾਨਸਿਕਤਾ ਵਾਲੇ ਲੋਕ ਆ, ਇਹਨਾਂ ਨੂੰ ਸੱਤਾ 'ਚੋਂ ਬਾਹਰ ਕੱਢੋ। ਆਪਣਾ ਕੀਮਤੀ ਵੋਟ ਇਹੋ ਜਿਹੇ ਲੋਕਾਂ ਨੂੰ ਨਾ ਦਿਓ ਕਿ ਜਿਹੜੇ ਕੁਰਸੀਆਂ ਤੋਂ ਬੈਠਣ ਤੋਂ ਪਹਿਲਾਂ ਹੀ ਧਮਕੀਆਂ ਦੇ ਰਹੇ ਆ। ਬਾਅਦ 'ਚੋਂ ਪੰਜਾਬੀਓ ਤੁਹਾਡਾ ਕੀ ਹਾਲ ਹੋਣਾ ਤੁਸੀਂ ਖੁਦ ਵੀ ਨਹੀਂ ਸੋਚ ਸਕਦੇ।
ਪ੍ਰਧਾਨ ਜੀ, 30 ਮਈ ਨੂੰ ਪਤਾ ਲੱਗਿਆ ਜੀ, ਜਾਣਕਾਰੀ ਮਿਲੀ ਹੈ ਵੀ ਯੋਗੀ ਆਦਿੱਤਿਆਨਾਥ ਸੀਐਮ ਉੱਤਰ ਪ੍ਰਦੇਸ਼ ਵੀ ਭਾਜਪਾ ਦੇ ਹੱਕ ਦੇ ਵਿੱਚ ਜ਼ਬਰਦਸਤ ਚੋਣ ਪ੍ਰਚਾਰ ਲਈ ਲੁਧਿਆਣੇ ਪਹੁੰਚ ਰਹੇ ਨੇ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਕਹੂੰਗਾ ਜੀ, ਉਹਨੂੰ ਮੈਂ ਅਦਿੱਤਿਆਨਾਥ ਰਾਜਨੇਤਾ ਕਹਿੰਦਾ ਵਾ, ਨਾ ਕਿ ਯੋਗੀ। ਯੋਗੀ ਰਾਜਨੀਤੀਆਂ ਨਹੀਂ ਕਰਦੇ। ਯੋਗੀ ਮੰਦਰਾਂ ਦੇ ਵਿੱਚ ਬੈਠ ਕੇ, ਜੰਗਲਾਂ ਦੇ ਵਿੱਚ ਬੈਠ ਕੇ ਤਪ ਕਰਦੇ ਆ, ਪ੍ਰਭੂ ਦੀ ਸਾਧਨਾ ਕਰਦੇ ਆ। ਇਹਨਾਂ ਨੂੰ ਡਰ ਬੈਠ ਗਿਆ ਇੰਨਾ ਕਿ ਪੂਰੀ ਹੀ ਭਾਰਤ ਸਰਕਾਰ ਬੀਜੇਪੀ ਦੀ ਕੇਂਦਰੀ ਜਿੰਨੇ ਵੀ ਹੈਗੇ ਆ ਛੋਟੇ ਮੋਟੇ ਸਾਰੇ ਹੁਣ ਪੰਜਾਬ ਵੱਲ ਨੂੰ ਦੌੜਦੇ ਪਏ ਆ। ਦਿੱਲੀ 'ਚ ਵੀ ਇਹਨਾਂ ਨੇ 15 ਸਾਲ ਤੋਂ ਬੜਾ ਇਹਨਾਂ ਨੇ ਜ਼ੋਰ ਲਗਾਇਆ ਹੋਇਆ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਖਤਮ ਕਰ ਦਾਂਗੇ, ਅਸੀਂ ਇਹਨਾਂ ਦੇ ਐਮਐਲਏ ਨੂੰ ਖਰੀਦ ਲਵਾਂਗੇ। ਤੇ ਹੁਣ ਇਹਨਾਂ ਦਾ ਜ਼ੋਰ ਲੱਗਿਆ ਹੋਇਆ ਪੰਜਾਬ ਦੇ ਇਲੈਕਸ਼ਨਾਂ ਦੇ ਵਿੱਚ ਕਿ ਵੀ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਕਿਤੇ ਫਿਰ ਗੁੰਮਰਾਹ ਕਰਨਗੇ। ਪੰਜਾਬੀ ਆ, ਇਹ ਕਦੀ ਨਹੀਂ ਭੁੱਲੂਗੇ ਆਪਣੇ 700-800 ਕਿਸਾਨਾਂ ਦੀ ਜਿਹੜੀ ਉੱਥੇ ਹੱਤਿਆ, ਇਹਨੂੰ ਮੈਂ ਹੱਤਿਆ ਹੀ ਕਹੂੰਗਾ ਮੈਂ, ਕਿ ਜਿਹੜੇ ਉੱਥੇ ਬਾਰਡਰਾਂ ਤੇ ਜਿਨ੍ਹਾਂ ਨੇ ਆਪਣੀ ਜਾਨਾਂ ਦਿੱਤੀਆਂ ਆ, ਹੁਣ ਵੀ ਗਏ ਸੀਗੇ, ਅੰਬਾਲਾ ਨਹੀਂ ਟੱਪਣ ਦਿੱਤਾ। ਮੈਂ ਪੁੱਛਦਾ ਪਿਆ ਵਾਂ, ਦੇਸ਼ ਇਹਨਾਂ ਦੇ ਕਿਸੇ ਦੇ ਪਿਓ ਦਾ ਨਹੀਂ ਹੈਗਾ, ਇਹ ਦੇਸ਼ ਸਭ ਦਾ ਵਾ। ਕਿਸ ਹੱਕ ਦੇ ਵਿੱਚ ਕਿੱਲਾਂ ਗੱਡੀਆਂ ਸੀਗੀਆਂ, ਸਾਡੇ ਪੰਜਾਬੀਆਂ ਤੇ ਬੁਛਾੜਾਂ ਕੀਤੀਆਂ ਪਾਣੀ ਦੀਆਂ, ਸਾਡੇ ਇੱਕ ਭਰਾ ਨੂੰ ਗੋਲੀ ਮਾਰ ਕੇ ਸਰੇਆਮ ਮਾਰਤਾ। ਕਿ ਪੰਜਾਬ ਦੀਆਂ 90% ਦੇਸ਼ ਨੂੰ ਆਜ਼ਾਦ ਕਰਾਉਣ ਲਈ ਸ਼ਹੀਦੀਆਂ ਪੰਜਾਬੀਆਂ ਦੀਆਂ ਵਾ, ਸਾਡੇ ਤੇ ਅੱਜ ਇਹ ਇੰਨਾ ਅਤਿਆਚਾਰ ਕਰਦੇ ਪਏ ਆ। ਇਹ ਕਿਸ ਮੂੰਹ ਦੇ ਨਾਲ ਪੰਜਾਬੀਆਂ ਕੋਲੋਂ ਵੋਟਾਂ ਮੰਗਣ ਆ ਰਹੇ ਆ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਤੇ ਵੱਡੇ ਬੇਸ਼ਰਮ ਉਹ ਲੋਕ ਆ ਕਿ ਜਿਹੜੇ ਇਹਨਾਂ ਦੇ ਝੰਡੇ ਚੱਕ ਕੇ ਘੁੰਮਦੇ ਪਏ ਆ। Adityanath CM, not Yogi. Bharat ਇਹਨਾਂ ਦੇ ਰਾਜ ਦੇ ਵਿੱਚ ਗੋ ਕਤਲਖਾਨੇ ਚੱਲਦੇ ਪਏ ਆ। ਕੀ ਇੱਕ ਯੋਗੀ ਦਾ ਰਾਜ ਹੋਵੇ ਤੇ ਉਹਦੇ ਰਾਜ 'ਚ ਗੋ ਕਤਲਖਾਨੇ ਚੱਲਣ? ਬੀਜੇਪੀ ਕਹਿੰਦੀ ਅਸੀਂ ਜੀ ਹਿੰਦੂਤਵਵਾਦੀ ਪਾਰਟੀ ਆ। ਨਿਰਦੋਸ਼ ਸੰਤ ਸ਼੍ਰੀ ਆਸਾਰਾਮ 86 ਵਰਸ ਦੇ, 10-11 ਸਾਲ ਤੋਂ ਉਹਨਾਂ ਨੂੰ ਕਾਰਾਗਾਰ 'ਚ ਰੱਖਿਆ ਹੋਇਆ, ਇੱਕ ਦਿਨ ਦੀ ਜ਼ਮਾਨਤ ਨਹੀਂ। ਇਸ ਤਰ੍ਹਾਂ ਹੀ ਜਿਹੜੇ ਰਾਸ਼ਟਰ ਹਿੱਤ ਲਈ ਕੰਮ ਕਰਦੇ ਪਏ ਰਾਜਨੇਤਾ ਵਾ, ਝੂਠੇ ਇਲਜ਼ਾਮ ਲਗਾ ਕੇ ਈਡੀ ਦੁਆਰਾ ਉਹਨਾਂ ਨੂੰ ਜੇਲ੍ਹਾਂ 'ਚ ਬਿਠਾਇਆ ਹੋਇਆ ਵਾ। ਕੀ ਤੁਸੀਂ ਇਹਨਾਂ ਨੂੰ ਯੋਗੀ ਕਵਾਂ, ਇਹਨਾਂ ਨੂੰ ਮੈਂ ਹਿੰਦੂਤਵਾਦੀ ਪਾਰਟੀ ਕਵਾਂ? ਮੈਨੂੰ ਤਾਂ ਸ਼ਰਮ ਆਉਂਦੀ ਆ ਕਹਿੰਦੇ ਵੀ ਕਿ ਇੱਕ ਇਹ ਹਿੰਦੂਆਂ ਦੀ ਪਾਰਟੀ ਆ, ਕਿਉਂਕਿ ਉਹਦੇ ਵਿੱਚ ਮੈਂ ਵੀ ਇੱਕ ਹਿੰਦੂ ਆ, ਸਨਾਤਨੀ ਆ, ਮੈਂ ਵੀ ਨਾਲ ਕਲੰਕਿਤ ਹੁੰਦਾ ਵਾ। ਇਸ ਲਈ ਇਹ ਲੋਕ ਸਿਰਫ ਗੱਦੀ ਕੁਰਸੀਆਂ ਦੇ ਭੁੱਖੇ ਆ, ਸੱਤਾ ਦੇ ਭੁੱਖੇ ਆ, ਸੱਤਾ ਲਈ ਇਹ ਕੁਝ ਵੀ ਕਰ ਸਕਦੇ ਆ। ਪੰਜਾਬੀ ਮੇਰੇ ਭੈਣਾਂ ਤੇ ਮੇਰੇ ਭਰਾਵੋ, ਇਹਨਾਂ ਦੇ ਝੂਠੇ ਭੁਲਾਵਿਆਂ 'ਚ ਕਦੀ ਨਾ ਆਈਓ। ਪਿਛਲੀ ਵਾਰ ਕਹਿੰਦਾ ਸੀ 15 ਲੱਖ ਦਊਂਗਾ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਕੇਂਦਰੀ ਗ੍ਰਹਿ ਮੰਤਰੀ, ਉਹਨੂੰ ਪੁੱਛਿਆ, ਉਹ ਕਹਿੰਦਾ ਇਹ ਤਾਂ ਜੁਮਲਾ ਵਾ। ਬੜਾ ਤੁਸੀਂ ਦੇਸ਼ ਦੀ ਜਨਤਾ ਨੂੰ ਫੁੱਦੂ ਸਮਝਦੇ ਹੋ, ਬੇਵਕੂਫ ਸਮਝਦੇ ਹੋ, ਤੁਸੀਂ ਝੂਠੇ ਵਾਅਦੇ ਕਰਦੇ ਹੋ ਤੇ ਕਿਸ ਮੂੰਹ ਨਾਲ ਤੁਸੀਂ ਬਾਅਦ ਚੋਂ ਫਿਰ ਵੋਟਾਂ ਮੰਗਣ ਆਉਂਦੇ ਹੋ? ਆਮ ਆਦਮੀ ਪਾਰਟੀ ਨੇ ਜੇ ਕਿਹਾ ਸੀਗਾ ਨਾ, ਵਾਅਦੇ ਕੀਤੇ ਸੀਗੇ ਤੇ ਉਹਨਾਂ ਨੇ 43,000 ਨੌਕਰੀਆਂ ਦੇਤੀਆਂ, ਤੇ ਉਹਦੇ ਚੋਂ ਇੱਕ ਬੰਦਾ ਇਹ ਨਹੀਂ ਕਹਿ ਸਕਦਾ ਕਿ ਅਸੀਂ 1 ਰੁਪਿਆ ਵੀ ਰਿਸ਼ਵਤ ਦਿੱਤੀ ਆ। ਬਿਜਲੀ ਦੇ ਬਿੱਲ ਫ੍ਰੀ ਕਰਤੇ ਆ। ਜੇ ਕਈ ਲੋਕੀ ਕਹਿੰਦੇ ਆ ਜੀ 1000 ਰੁਪਇਆ ਕਿਹਾ ਸੀਗਾ, ਅਸੀਂ ਕਹਿੰਦੇ ਆ ਜੇ ਪਾਰਟੀ ਨੇ ਕਿਹਾ ਸੀਗਾ ਆਪਣੇ ਸ਼ਾਸਨ ਕਾਲ ਦੇ ਵਿੱਚ ਰਹਿੰਦੇ ਰਹਿੰਦੇ ਇਹ ਵੀ ਪੂਰਾ ਹੋਊਗਾ। ਇਸ ਲਈ ਬੀਜੇਪੀ ਭਾਰਤ ਦੀ ਜਿਹੜੀ ਜਨਤਾ ਨੂੰ ਸਿਰਫ ਗੁੰਮਰਾਹ ਕਰ ਰਹੀ ਆ ਧਰਮ ਦੇ ਨਾਮ ਤੇ। ਜੇ ਅਸੀਂ ਰਾਸ਼ਟਰ ਨੂੰ ਬਚਾਉਣਾ, ਦੇਸ਼ ਨੂੰ ਬਚਾਉਣਾ, ਇੱਕ ਤਾਂ ਗੋਦੀ ਮੀਡੀਆ ਜਿਹੜਾ ਸਾਰਾ ਦਿਨ ਝੂਠਾ ਪ੍ਰਚਾਰ ਕਰ ਰਿਹਾ ਵਾ, ਇਸ ਤੋਂ ਸਾਵਧਾਨ ਹੋ ਜਾਓ। ਇੱਕ ਮੋਦੀ ਦੇ ਗਰੰਟੀ ਜਿਹੜੀਆਂ ਕਿ ਮੋਦੀ ਦੀਆਂ ਗਰੰਟੀਆਂ ਜਿੰਨੀਆਂ ਵੀ ਆ, ਸਭ ਝੂਠੀਆਂ ਗਰੰਟੀਆਂ ਨੇ, ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗਰੰਟੀਆਂ ਨੇ। ਤੇ ਇਸ ਲਈ ਇਹ ਬਹਿਰੂਪੀਓ ਤੋਂ ਸਾਰੇ ਪੰਜਾਬ ਵਾਸੀ ਬਚ ਕੇ ਰਹੋ, ਇਹਦੇ ਝੂਠੀਆਂ ਗੱਲਾਂ 'ਚ ਕੋਈ ਨਾ ਆਵੇ।
ਪ੍ਰਧਾਨ ਜੀ, ਇੱਕ ਲਾਸਟ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੇ ਆ ਵੀ ਇੱਕ ਆਮ ਸੁਣਦੇ ਆ ਜੀ ਸਿਆਸੀ ਚਰਚਾ ਦੇ ਵਿੱਚ ਵੀ ਜਿਹੜੀ ਬੀਜੇਪੀ ਨੂੰ ਹਿੰਦੂ ਵੋਟ ਬਹੁਤ ਹੱਦ ਤੱਕ ਸਮਰਥਨ ਮਿਲੇਗਾ ਜੀ ਹਿੰਦੂ ਵੋਟ ਦਾ ਜੀ, ਤੁਸੀਂ ਕੀ ਵਿਚਾਰ ਰੱਖਦੇ ਹੋ?
ਦੇਖੋ, ਇਹ ਤਾਂ ਇਹਨਾਂ ਨੇ ਆਪ ਹੀ ਇੱਕ ਨਾ ਪ੍ਰੋਪਗੈਂਡਾ ਬੀਜੇਪੀ ਨੇ ਬਣਾਇਆ ਵਾ ਕਿ ਜੀ ਹਿੰਦੂ ਵੋਟ, ਹਿੰਦੂ ਕੋਈ ਮੂਰਖ ਨਹੀਂ ਹੈ, ਹਿੰਦੂ ਕੋਈ ਭੇਡ ਬੱਕਰੀਆਂ ਨਹੀਂ ਹੈਗੇ ਵੀ ਜਿਹੜੇ ਇਹਨਾਂ ਦੇ ਮਗਰ ਮਗਰ ਤੁਰੀ ਜਾਓ। ਹਾਂ, ਕੁਛ ਬੇਵਕੂਫ ਲੋਕ ਹੈਗੇ ਆ ਜਿਨ੍ਹਾਂ ਨੂੰ ਅੰਧ ਭਗਤ ਦੀ ਸ਼੍ਰੇਣੀ 'ਚ ਰੱਖਿਆ ਗਿਆ ਵਾ ਭਾਰਤ ਦੇ ਵਿੱਚ। ਉਹ ਅੰਧ ਭਗਤਾਂ ਨੂੰ ਸਮਝਾਇਆ ਨਹੀਂ ਜਾ ਸਕਦਾ, ਨਾ ਹੀ ਅਸੀਂ ਉਹਨਾਂ ਨਾਲ ਬਹਿਸ ਕਰਦੇ ਹਾਂ। ਪਿਛਲੇ 10 ਸਾਲ ਤੋਂ ਮਹਿੰਗਾਈ, ਬੇਰੁਜ਼ਗਾਰੀ, ਭ੍ਰਸ਼ਟਾਚਾਰ ਕਿਸ ਹੱਦ ਤੱਕ ਪਹੁੰਚ ਗਿਆ, ਰੁਪਇਆ ਕਿੰਨਾ ਗਿਰ ਗਿਆ, ਅੰਧ ਭਗਤਾਂ ਨੂੰ ਕੁਛ ਨਜ਼ਰ ਆਉਂਦਾ। ਗੋਦੀ ਮੀਡੀਆ ਸਿਰਫ ਝੂਠਾ ਪ੍ਰਚਾਰ ਕਰਕੇ ਦੇਸ਼ ਦੀ ਆਮ ਪਬਲਿਕ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਸ਼੍ਰੀ ਰਾਮ ਨਾਮ ਦੇ ਉੱਪਰ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਵਾ। ਸ਼੍ਰੀ ਰਾਮ ਸਭ ਦੇ ਹਿਰਦੇ 'ਚ ਨਿਵਾਸ ਕਰਦੇ ਆ, ਸ਼੍ਰੀ ਰਾਮ ਸਭ ਦੇ ਆ, ਇਹਨਾਂ ਦੀ ਕੋਈ ਅਲੱਗ ਪ੍ਰੋਪਰਟੀ ਨਹੀਂ ਹੈਗੀ ਸ਼੍ਰੀ ਰਾਮ। ਮੈਂ ਦੇਸ਼ ਦੀ ਜਨਤਾ ਨੂੰ ਹੀ ਅਪੀਲ ਕਰੂੰਗਾ ਕਿ ਜਿਹੜਾ ਵਿਅਕਤੀ, ਕੋਈ ਵੀ ਵਿਅਕਤੀ ਆ, ਜਿਹੜਾ ਕਿਸੇ ਲੜਕੀ ਨਾਲ ਵਿਵਾਹ ਕਰਾ ਲੈਂਦਾ ਵਾ, ਉੱਥੇ ਬ੍ਰਾਹਮਣ ਦੇ ਸਾਹਮਣੇ, ਦੇਵੀ ਦੇਵਤਿਆਂ ਸਾਹਮਣੇ ਇਹ ਵਚਨ ਦਿੰਦਾ ਕਿ ਪੂਰਾ ਜੀਵਨ ਮੈਂ ਤੇਰਾ ਸਾਥ ਦਊਂਗਾ, ਜਿਹੜਾ ਬੰਦਾ ਉਹਦੇ ਨਾਲ ਧੋਖਾ ਕਰ ਸਕਦਾ ਵਾ, ਉਹਦੇ ਨਾਲ ਆਪਣੀ ਗਰੰਟੀ ਨਹੀਂ ਪੂਰੀ ਕਰ ਸਕਦਾ, ਉਹ ਦੇਸ਼ ਦੀ ਜਨਤਾ ਨਾਲ ਕੀ ਗਰੰਟੀ ਪੂਰੀ ਕਰੂਗਾ? ਇਸ ਲਈ ਦੇਸ਼ ਜਨਤਾ ਅੱਗੇ ਮੇਰੀ ਹੱਥ ਜੋੜ ਕੇ ਹੀ ਅਪੀਲ ਆ, ਇਹ ਨਕਲੀ ਹਿੰਦੂਤਵਾਦੀ ਪਾਰਟੀ ਆ, ਇਹ ਸਿਰਫ ਦੇਸ਼ ਦੀ ਭੋਲੀ ਭਾਲੀ ਜਨਤਾ ਨੂੰ ਸੱਤਾ ਦੇ ਲਈ ਗੁੰਮਰਾਹ ਕਰ ਰਹੀ ਆ, ਸ਼੍ਰੀ ਰਾਮ ਜੀ ਦੇ ਨਾਮ ਤੇ ਗੁੰਮਰਾਹ ਕਰ ਰਹੀ ਆ। ਇਹ ਲੋਕਾਂ ਤੋਂ ਬਚੋ, ਆਪਣੇ ਲਈ ਨਹੀਂ ਤੇ ਆਪਣੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ, ਭਾਰਤ ਦੇ ਭਵਿੱਖ ਲਈ ਇਹ ਲੋਕਾਂ ਨੂੰ ਰਾਜਨੀਤਿਕ ਕੁਰਸੀਆਂ ਤੋਂ, ਸੱਤਾ ਤੋਂ ਬਾਹਰ ਦਾ ਰਸਤਾ ਦਿਖਾਈਏ ਤੇ ਆਪਣੇ ਦੇਸ਼ ਭਾਰਤ ਨੂੰ ਅਸੀਂ ਖੁਸ਼ਹਾਲ ਬਣਾਈਏ। ਜੈ ਹਿੰਦ, ਜੈ ਭਾਰਤ।
ਬਹੁਤ ਧੰਨਵਾਦ ਜੀ ਕੀਮਤੀ ਸਮੇਂ ਔਰ ਕੀਮਤੀ ਵਿਚਾਰਾਂ ਲਈ।
ਜੈ ਸ਼੍ਰੀ ਰਾਮ।